ਵੇਖ ਬਗਾਨੀ ਝੋਪੜੀ ਤੇ ਨਾ ਤਰਸਾਈਏ ਜੀ, ਰੁੱਖੀ ਮਿੱਸੀ ਖਾ ਕੇ ਓਏ ਸੱਜਣਾ ਤੇ ਲਵੇ ਠੰਡਾ ਪਾਣੀ ਪੀ, ਓ ਲਵੇ ਠੰਡਾ ਪਾਣੀ ਪੀ। ਸੋਹਣੀ ਵੇਖ ਜਨਾਨੀ ਤੇ ਨਿਗਾਹ ਬੁਰੀ ਤਕਾਈਏ ਨਾ, ਸੋਹਣੀ ਵੇਖ ਜਨਾਨੀ ਤੇ ਨਿਗਾਹ ਬੁਰੀ ਤਕਾਈਏ ਨਾ, ਸੋਨੇ ਵਰਗੀ ਇੱਜਤ ਨੂੰ ਕਦੇ ਰੇਤ ਰਲਾਈਏ ਨਾ। ਦੋ ਆਨਿਆਂ ਦੇ ਬੰਦੇ ਤੋਂ ਕਦੇ ਟਣਕ ਲਹਾਈਏ ਨਾ, ਹੋ ਦੋ ਆਨਿਆਂ ਦੇ ਬੰਦੇ ਤੋਂ ਕਦੇ ਟਣਕ ਲਹਾਈਏ ਨਾ, ਹੀਰੇ ਮੋਤੀਓਂ ਮਹਿੰਗੀ ਜ਼ਿੰਦਗੀ ਨੂੰ ਰੇਤ ਮਲਾਈਏ ਨਾ। ਹੋ ਘਰ ਦੀ ਮੁੱਠੀ ਬੰਦ ਮਹਿਫਲਾਂ ਵਿੱਚ ਜਾ ਖੋਲੇ ਨਾ, ਸੱਥ ਸਿਆਣੇ ਬੰਦਿਆਂ 'ਚ ਉੱਚਾ ਜਾ ਬੋਲੇ ਨਾ। ਘਰ ਦੀ ਮੁੱਠੀ ਬੰਦ ਮਹਿਫਲਾਂ ਵਿੱਚ ਜਾ ਖੋਲੇ ਨਾ, ਸੱਥ ਸਿਆਣੇ ਬੰਦਿਆਂ 'ਚ ਉੱਚਾ ਜਾ ਬੋਲੇ ਨਾ। ਉਹ ਦੇਣ ਅਰਕ ਦੀ ਸ਼ੀਸ਼ੀ ਤੇ ਉਹਦਾ ਖੇਲ ਖੁਲਾਈਏ ਨਾ, ਸੋਨੇ ਵਰਗੀ ਇੱਜ਼ਤ ਨੂੰ ਕਦੇ ਰੇਤ ਮਲਾਈਏ ਨਾ। ਕਾਰਜ ਕਰੇ ਗੁਆਂਢੀ ਬਈ ਨੀ ਰੋਕਣਾ ਚਾਹੀਦਾ, ਕੰਮ ਤੁਰਦਾ ਜੇ ਬੰਦਾ ਉਹ ਨੀ ਟੋਕਣਾ ਚਾਹੀਦਾ। ਕਾਰਜ ਕਰੇ ਗੁਆਂਢੀ ਵੀ ਨੀ ਰੋਕਣਾ ਚਾਹੀਦਾ, ਕੰਮ ਤੁਰਦਾ ਜੇ ਬੰਦਾ ਉਹ ਨੀ ਟੋਕਣਾ ਚਾਹੀਦਾ। ਦੇ ਦੇ ਤੁਰਤ ਜਵਾਬ ਵੀ ਕਦੇ ਲਾਰਾ ਲਾਈਏ ਨਾ, ਹੋ ਦੇ ਦੇ ਤੁਰਤ ਜਵਾਬ ਵੀ ਕਦੇ ਲਾਰਾ ਲਾਈਏ ਨਾ, ਸੋਨੇ ਵਰਗੀ ਇੱਜ਼ਤ ਨੂੰ ਕਦੇ ਰੇਤ ਮਲਾਈਏ ਨਾ। ਦੋ ਆਨਿਆਂ ਦੇ ਬੰਦੇ ਤੋਂ ਕਦੇ ਟਣਕ ਲਹਾਈਏ ਨਾ, ਹੀਰੇ ਮੋਤੀਓਂ ਮਹਿੰਗੀ ਜ਼ਿੰਦਗੀ ਨੂੰ ਰੇਤ ਮਲਾਈਏ ਨਾ। ਨੀਵੀਂ ਪਾ ਕੇ ਤੁਰਨਾ ਤਾਂ ਕਦੇ ਕੰਮ ਨਹੀਂ ਮਰਦਾਂ ਦਾ, ਹੋ ਨੀਵੀਂ ਪਾ ਕੇ ਤੁਰਨਾ ਤਾਂ ਕਦੇ ਕੰਮ ਨਹੀਂ ਮਰਦਾਂ ਦਾ, ਅੱਕਾਂ ਵਾਲੀ ਵਿੱਚ ਅਨਪੜ੍ਹ ਵੀ ਏ ਭਰਿਆ ਦਰਦਾਂ ਦਾ। ਆ ਸੱਜਣਾ ਦੇ ਕੋਲੇ ਦਿਲ ਦਾ ਭੇਤ ਛਪਾਈਏ ਨਾ, ਸੋਨੇ ਵਰਗੀ ਇੱਜ਼ਤ ਨੂੰ ਕਦੇ ਰੇਤ ਮਲਾਈਏ ਨਾ, ਬਈ ਸੋਨੇ ਵਰਗੀ ਇੱਜ਼ਤ ਨੂੰ ਕਦੇ ਰੇਤ ਮਲਾਈਏ ਨਾ। ਦੋ ਆਨਿਆਂ ਦੇ ਬੰਦੇ ਤੋਂ ਕਦੇ, ਹੋ ਦੋ ਆਨਿਆਂ ਦੇ ਬੰਦੇ ਤੋਂ ਕਦੇ ਟਣਕ ਲਹਾਈਏ ਨਾ, ਹੀਰੇ ਮੋਤੀਓਂ ਮਹਿੰਗੀ ਜ਼ਿੰਦਗੀ ਰੇਤ ਮਲਾਈਏ ਨਾ, ਬਾਈ ਓਏ ਰੇਤ ਮਲਾਈਏ ਨਾ, ਬਾਈ ਓਏ ਰੇਤ ਮਲਾਈਏ ਨਾ।